ਕਨੈਕਸ਼ਨ ਟੁੱਟ ਗਿਆ ਸੀ। ਅਸੀਂ ਬਠਿੰਡਾ ਦੇ ਜੁਝਾਰ ਨਗਰ ਗਲੀ ਨੰਬਰ 4 ਦੇ ਵਿੱਚ ਖੜੇ ਹਾਂ, ਮਕਾਨ ਨੰਬਰ। ਇਸ ਘਰ ਦੇ ਵਿੱਚੋਂ ਦੋ ਭਰਾਵਾਂ ਦੀਆਂ ਸ਼ੱਕੀ ਹਾਲਾਤਾਂ 'ਚ ਲਾਸ਼ਾਂ ਮਿਲੀਆਂ ਨੇ। ਇੱਕ ਨੇ ਫਾਹਾ ਲਗਾ ਰੱਖਿਆ ਸੀ ਤੇ ਦੂਜਾ ਜਿਹੜਾ ਹੈਗਾ ਉਹ ਬੈੱਡ ਤੇ ਪਿਆ ਸੀਗਾ। ਦੋਨੇ ਲਾਸ਼ਾਂ ਸੀਗੀਆਂ, ਜਿਹਦੇ ਵਿੱਚੋਂ ਇੱਕ ਭਰਾ ਨਗਰ ਸੁਧਾਰ ਟਰਸਟ ਬਠਿੰਡਾ ਦੇ ਵਿੱਚ ਅਕਾਊਂਟੈਂਟ ਦੀ ਜੌਬ ਤੇ ਸੀ ਤੇ ਦੂਜਾ ਭਰਾ ਸੀ ਥੋੜਾ ਮੈਂਟਲੀ ਅਪਸੈਟ ਸੀ ਤੇ ਇਹਨਾਂ ਦੀਆਂ ਸ਼ੱਕੀ ਹਾਲਾਤਾਂ ਤੇ ਇਸ ਘਰ ਦੇ ਵਿੱਚ ਲਾਸ਼ਾਂ ਮਿਲੀਆਂ ਨੇ। ਸਹਾਰਾ ਜਨ ਸੇਵਾ ਤੇ ਪੁਲਿਸ ਪਾਰਟੀ ਇੱਥੇ ਜਾ ਕੇ ਜਾਂਚ ਕਰ ਰਹੀ ਹੈ ਤੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ ਕਿ ਅਚਾਨਕ ਇਸ ਘਰ ਦੇ ਵਿੱਚ ਜਦੋਂ ਸਮੈਲ ਆਉਣ ਲੱਗੀ ਤਾਂ ਕਿਸੇ ਨੇ
2 ਮਿੰਟ ਹੈਗੇ ਜੀ?
ਤਾਂ ਕਿਸੇ ਨੇ
ਚਲ ਠੀਕ ਹੈ।
ਜਿਹੜਾ ਹੈਗਾ ਸੂਚਿਤ ਕੀਤਾ ਸਹਾਰਾ ਜਨ ਸੇਵਾ ਨੂੰ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਗੱਲਬਾਤ ਹੈ?
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੋਲੋਂ 98551 33333 ਤੇ ਕਾਲ ਆਈ ਸੀ ਕਿ ਜੁਝਾਰ ਸਿੰਘ ਗਲੀ ਨੰਬਰ 7 ਕੋਲੇ ਜਿਹੜੀ ਕਿ ਦੋ ਵਿਅਕਤੀ ਨੇ ਆਤਮ ਹੱਤਿਆ ਕਰ ਲਈ, ਜਿੱਥੇ ਸਹਾਰਾ ਟੀਮ ਹੁਣ ਮੌਕੇ ਤੇ ਪਹੁੰਚੀ ਹੈ। ਜਿਹੜੀ ਲਾਸ਼ ਇੱਕ ਨੇ ਫਾਹਾ ਲੈ ਰੱਖਿਆ ਤੇ ਇੱਕ ਲਾਸ਼ ਜਿਹੜੀ ਬੈੱਡ ਤੇ ਪਈ ਹੈ। ਲਾਸ਼ 2-3 ਦਿਨ ਪੁਰਾਣੀ ਲੱਗਦੀ ਹੈ।
ਠੀਕ ਹੈ, ਤੇ ਤੁਹਾਨੂੰ ਸੂਚਨਾ ਕਦੋਂ ਮਿਲੀ ਸੀ?
ਇਹ ਸਰ ਥੋੜੀ ਦੇਰ ਪਹਿਲਾਂ ਹੀ ਸਹਾਰਾ ਕੰਟਰੋਲ ਰੂਮ ਤੇ ਮੈਸੇਜ ਆਇਆ ਸੀ ਤੇ ਸਹਾਰਾ ਦੀ ਟੀਮ ਮੌਕੇ ਤੇ ਪਹੁੰਚ ਗਈ।
ਹਾਲਾਤ ਕਿਸ ਤਰ੍ਹਾਂ ਦੇ ਸੀਗੇ ਜਿਹੜੇ ਅੰਦਰ ਤੁਸੀਂ ਗਏ ਹੋ?
ਇਹ ਹਾਲਾਤ ਸਰ, ਲਾਸ਼ ਜਿਹੜੀ ਕਿ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ, ਸਮੈਲ ਮਾਰ ਰਹੀ ਹੈ ਤੇ ਬਾੜੀ ਫੁੱਲੀਆਂ ਵੀ ਹੈ। ਬਾਕੀ ਪੁਲਿਸ ਦੀ ਜਾਂਚ ਤੋਂ ਬਾਅਦ ਲਾਸ਼ ਨੂੰ ਚੱਕ ਕੇ ਸਿਵਲ ਹਸਪੀਟਲ ਲੈ ਕੇ ਜਾਇਆ ਜਾਊ।
ਪੁਲਿਸ ਪਹੁੰਚ ਚੁੱਕੀ ਹੈ ਜੀ?
ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਹੈ।
ਕਿਹੜੇ ਏਰੀਆ ਦਾ ਥਾਣਾ ਪੈਂਦਾ ਹੈ?
ਇਹ ਸਿਵਲ ਲਾਈਨ ਸਰ।
ਤਾਂ ਇਹ ਸਹਾਰਾ ਜਨ ਸੇਵਾ ਦੇ ਵਲੰਟੀਅਰ ਨੇ, ਇਹਨਾਂ ਨੂੰ ਸੂਚਨਾ ਮਿਲੀ ਸੀਗੀ ਕਿ ਇਸ ਘਰ ਦੇ ਵਿੱਚ ਜੁਝਾਰ ਸਿੰਘ ਨਗਰ ਗਲੀ ਨੰਬਰ 4 ਦੇ ਵਿੱਚ ਇੱਕ ਘਰ ਦੇ ਵਿੱਚੋਂ ਸਮੈਲ ਆ ਰਹੀ ਤੇ ਅੰਦਰ ਜਾ ਕੇ ਜਦੋਂ ਦੇਖਿਆ ਤਾਂ ਹਾਲਾਤ ਤੇ ਦੇਖਣ ਯੋਗ ਨਹੀਂ ਸੀਗੇ। ਲਾਸ਼ਾਂ ਸੀ ਸੜ ਚੁੱਕੀਆਂ ਸੀ ਦੋ ਭਰਾਵਾਂ ਦੀਆਂ, ਜਿਹਦੇ ਵਿੱਚੋਂ ਇੱਕ ਭਰਾ ਸੀ ਜਿਹੜਾ ਨਗਰ ਸੁਧਾਰ ਟਰਸਟ ਬਠਿੰਡਾ ਦੇ ਵਿੱਚ ਅਕਾਊਂਟੈਂਟ ਸੀ ਤੇ ਦੂਜਾ ਜਿਹੜਾ ਸੀ ਉਹ ਮੈਂਟਲੀ ਅਪਸੈਟ ਸੀ। ਤਾਂ ਆਹ ਜਿਹੜਾ ਮਕਾਨ ਹੈਗਾ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਦੋਨਾਂ ਦੀ ਲਾਸ਼ਾਂ ਮਿਲੀਆਂ ਸ਼ੱਕੀ ਹਾਲਾਤਾਂ ਦੇ ਵਿੱਚ। ਇੱਕ ਨੇ ਫਾਹਾ ਲੈ ਰੱਖਿਆ ਜਿਹਨੂੰ ਉਤਾਰਿਆ ਗਿਆ ਤੇ ਦੂਜਾ ਬੈੱਡ ਦੇ ਉੱਤੇ ਪਿਆ ਸੀ।
ਹਾਂ, ਮੈਂ ਉੱਥੇ
ਤਾਂ ਪੂਰੇ ਇਲਾਕੇ ਦੇ ਵਿੱਚ ਇਹ ਘਟਨਾ ਦੇਖ ਕੇ ਸਨਸਨੀ ਫੈਲ ਗਈ ਕਿ ਅਚਾਨਕ ਇਹ ਕੀ ਹੋ ਗਿਆ। ਤੇ ਫਿਲਹਾਲ ਜਿਹੜੀ ਪੁਲਿਸ ਹੈਗੀ ਆ, ਪਾਰਟੀ ਹੈ, ਅਧਿਕਾਰੀ ਹੈ, ਇੱਥੇ ਪਹੁੰਚੇ ਆ, ਉਹ ਜਾਂਚ ਕਰ ਰਹੇ ਆ ਕਿ ਆਖਰ ਇਹ ਕਿਵੇਂ ਹੋਇਆ, ਕਾਰਨ ਕੀ ਹੈ, ਵਾਕਈ ਸੁਸਾਈਡ ਹੈ ਜਾਂ ਮਰਡਰ ਹੈ, ਕੀ ਹੈ, ਇਸ ਦੀ ਜਾਂਚ ਹੋਣੀ ਹਜੇ ਬਾਕੀ ਹੈ। ਅੰਦਰ ਪੁਲਿਸ ਪਾਰਟੀ ਗਈ ਹੋਈ ਹੈ, ਜਿਹੜੀ ਲਾਸ਼ਾਂ ਨੂੰ ਜਿਹੜੀ ਹੈ ਬਾਹਰ ਕੱਢ ਕੇ ਸਹਾਰਾ ਜਨ ਸੇਵਾ ਦੇ ਵੱਲੋਂ ਲਿਜਾਇਆ ਜਾਊਗਾ ਹਸਪਤਾਲ, ਪੋਸਟਮਾਰਟਮ ਵਗੈਰਾ ਕਰਕੇ ਜਿਹੜਾ ਹੈ। ਇਸ ਤੋਂ ਬਾਅਦ ਕੋਈ ਅਪਡੇਟ ਹੋਈ ਤਾਂ ਜ਼ਰੂਰ ਤੁਹਾਨੂੰ ਦਵਾਂਗੇ, ਪਰ ਫਿਲਹਾਲ ਜਿਹੜੀ ਆ ਜਾਂਚ ਉਹ ਚੱਲ ਰਹੀ ਹੈ ਪੁਲਿਸ ਵੱਲੋਂ। ਤੇ
ਪੁਲਿਸ ਦੀ ਕਦੋਂ ਹੈ ਕਾਨਫਰੰਸ?
5:30।
5:30 ਹੈ।
ਇਹ ਘਰ ਦੇ ਵਿੱਚ ਰਹਿੰਦੇ ਸੀ। ਇੱਕ ਦੀ 40 ਕੁ ਉਮਰ ਸਾਲ ਦੀ ਉਮਰ ਦੱਸੀ ਜਾਂਦੀ ਹੈ ਤੇ ਦੂਜਾ ਜਿਹੜਾ
वो काम हो गया तो बोला कि आंटी बैठ जाओ सोफा पर।
ਕਮਲ ਹੈ।
वो भी बैठा, मैं भी बैठा। बोला कि आंटी ये तो छोटे वाला बहुत बीमार है, इसको मैं दिल्ली ले जाएंगे, दिल्ली ले जाएंगे दिखाने। तो बोला कि ठीक है ले जाना। तो फिर बताता है कि जो उस दिन आप पैसे मांगा था महीने वाला तो नहीं दिया आपको, इसको दिखाना था। दफ्तर में पैसा मांगा, दफ्तर वाला बोला कि ये पैसा नहीं है अभी, किसी से पकड़ लो, ये इसको ना बहुत गंदा बीमारी है छोटे वाला को। मैं बोला डॉक्टर क्या बताया? बोला कि डॉक्टर बताया कि जो गंदा बीमारी है वो बता नहीं सकता है आंटी। ऐसे बता के ऐसे बताया कि पैसे नहीं दिए आपको। तो बात करते उसको हम, मैं बोला उसको घर वाली के ले आओ। बोलता कि नहीं उसको नहीं लाएंगे, वो तो हम लोग के मार देगा, हम नहीं लाएंगे उसको। फिर गला वला करके मैं चला गया काम करके। फिर 6 बजे आया, 6 बजे आया तब गेट लॉक लगा था। मैं फिर दुकान में गया, दुकान वाला को बिंदर के बताने के बिंदर जरा रमन के फोन कर दो, बर्तन करेंगे। वो भी फोन किया तो नहीं चका, मेरा घर वाला भी किया तो नहीं चका, मेरा लड़का किया वो भी नहीं चका। नहीं चका तो मैं बोला कहीं ये दिल्ली लेके चला गया हो, कहीं बाद में चकेगा। डेली करता उस दिन से फोन, फोन नहीं चलता। आज भी आया, गेट ऐसे करते करके फिर आज भी चला गया। डेली आती थी शाम में भी सर में भी देखी नहीं, गेट नहीं खुलता था, नहीं फोन चकता था।
आप कितने देर से काम करते हैं यहाँ?
तो काम तो 30 साल हो गया होगा।
अच्छा।
तो आप कितने देर से नहीं आए थे आप?
क्या क्या नाम क्या था दोनों का, क्या क्या नाम है?
इसको बड़े वाला को रमन नाम था।
रमन।
हाँ, छोटे वाला का जय।
जय।
हाँ जय।
जो वहाँ जॉब करता है उसका क्या नाम है?
रमन।
रमन उसका नाम।
उसको बड़े वाला का रमन नाम है। हाँ, काम करता है दफ्तर में।
रमन है।
ਤੁਹਾਡਾ ਕੀ ਨਾਮ ਹੈ ਜੀ? ਆਪਕਾ ਕੀ ਨਾਮ?
मेरा फुलझरिया नाम है।
तो आज एक आपने दरवाजा खड़काया या खोला? खोला नहीं?
नहीं खुला ना, लॉक लगा था ना अंदर से, अंदर से लॉक लगा था, नहीं खुला।
हाँ, आए थे आप?
नहीं, आप कितने देर से
मैं ऐसे होता था कि कहीं डॉक्टर के पास गया आ जाएगा कल आएगा ऐसे।
आप रोज आते थे सफाई करने?
हाँ मैं रोज आता था।
नहीं, लॉक कब से लगा? आप कितने देर से नहीं आए आप?
शनिवार को शाम से नहीं, नहीं खुला।
उसके बाद खुला नहीं लॉक? शनिवार शाम, ठीक है।
हाँ
दोनों भरा रहते थे, दोनों ब्रदर इकट्ठे?
ਅੱਜ ਹੋ ਗਿਆ ਸੋਮਵਾਰ ਹੈ,
हाँ दोनों हैं।
वाइफ कहाँ रहती थी इसकी? अलग रहती थी इससे वाइफ? घर वाली?
घर वाली को केस चलता है ना, शादी हुआ तो वहाँ केस चलता है कोर्ट में।
अच्छा, कोर्ट में केस चलता है। अच्छा।
उसको बोला मैं कहूँ, जब शनिवार के बात किया तो बोला उसको ले आओ परवीन का, तो
हाँ,
ਸੋਮਵਾਰ ਨਹੀਂ ਆਇਆ।
बोलता नहीं लाएंगे हम, नहीं लाएंगे उसको। वो बोलता मेरा घर घर दे दो, करोड़ रुपया दे दो, ये सारे बात
क्यों घर वाले?
ਤਾਂ ਰਮਨ ਨਾਮ ਦਾ ਸੀ ਵਿਅਕਤੀ ਜਿਹੜਾ ਨਗਰ ਸੁਧਾਰ ਟਰਸਟ ਦੇ ਵਿੱਚ
किया। मैं चला गया काम, शाम में आया फिर गेट नहीं खोला। मैं गली तो लगा हुआ है, गाँव तो नहीं जाता है, दूसरे गली से जाता है दिल्ली।
ਅਕਾਊਂਟੈਂਟ ਸੀ। ਇਹ ਜਿਹੜੇ ਆ ਉਹਨਾਂ ਦੇ ਘਰੇ ਜਿਹੜੇ ਆ ਕੰਮ ਕਰਨ ਆਉਂਦੇ ਸੀ, ਸਫਾਈ ਵਗੈਰਾ ਕਰਨ ਆਉਂਦੇ ਸੀ।
दिल्ली लेके चला।
ਇਹਨਾਂ ਨੇ ਦੱਸਿਆ ਕਿ ਸ਼ਨੀਵਾਰ ਨੂੰ ਇੱਥੇ ਅਸੀਂ ਆਏ, ਮੈਂ ਆਈ ਸੀਗੀ ਤੇ ਦਰਵਾਜ਼ਾ ਗੇਟ ਖੜਕਾਇਆ, ਗੇਟ ਤੇ ਲੌਕ ਲੱਗਿਆ ਸੀ ਸ਼ਨੀਵਾਰ ਤੋਂ ਬਾਅਦ ਤੇ ਲੌਕ ਨਹੀਂ ਖੁੱਲ੍ਹਾ। ਮੈਂ ਲਗਾਤਾਰ ਰੋਜ਼ ਆਉਂਦੀ ਰਹੀ ਇੱਥੇ ਤੇ ਪਰ ਉਸ ਤੋਂ ਬਾਅਦ ਲੌਕ ਨਹੀਂ ਖੁੱਲ੍ਹਾ। ਤੇ ਜ਼ਾਹਿਰ ਹੈ ਕਿ ਇਹ ਸ਼ਨੀਵਾਰ ਤੋਂ ਦਾ ਹੀ ਜਿਹੜਾ ਹੈਗਾ ਇਹ ਸੁਸਾਈਡ ਦਾ ਮਾਮਲਾ ਲੱਗਦਾ ਹੈ।
ਤੇ ਸ਼ਨੀਵਾਰ ਤੋਂ ਬਾਅਦ ਇਹਦਾ ਲੌਕ ਨਹੀਂ ਖੁੱਲ੍ਹਾ ਇਹਨਾਂ ਦੇ ਦੱਸਣ ਦੇ ਮੁਤਾਬਕ। ਬਾਕੀ ਜਾਂਚ ਦਾ ਵਿਸ਼ਾ ਕਿ ਕੀ ਕਾਰਨ ਹੋਇਆ, ਕਦੋਂ ਇਹ ਡੈਥ ਹੋਈ ਹੈ, ਕਦੋਂ ਜਿਹੜਾ ਇਹਦਾ ਇਹਨਾਂ ਨੇ ਸੁਸਾਈਡ ਹੈ ਜਾਂ ਕੁਝ ਵੀ ਜੋ ਵੀ ਭਾਣਾ ਵਰਤਿਆ ਹੈ, ਉਹ ਕਿਸ ਤਰ੍ਹਾਂ ਹੋਇਆ ਹੈ। ਪਰ ਕੰਮ ਵਾਲੇ ਜਿਹੜੇ ਹੈਗੇ ਆ, ਸਫਾਈ ਵਾਲੇ, ਉਹਨਾਂ ਨੇ ਦੱਸਿਆ ਕਿ ਸ਼ਨੀਵਾਰ ਤੋਂ ਬਾਅਦ ਇਹ ਲੌਕ ਬੰਦ ਸੀਗਾ। ਤਾਂ ਕੋਈ ਜਾਂਚ ਤੋਂ ਬਾਅਦ ਪਤਾ ਲੱਗੂਗਾ, ਕੋਈ ਅਪਡੇਟ ਹੋਈ ਕਿ ਕੀ ਕਾਰਨ ਹੋਏ ਨੇ, ਕਦੋਂ ਇਹ ਜਿਹੜੀ ਹੈ ਜਿਹੜਾ ਭਾਣਾ ਵਰਤਿਆ ਕਦੋਂ, ਕਿਉਂਕਿ ਅੱਜ ਦਾ ਨਹੀਂ, ਇਹ 3-4 ਦਿਨ ਪਹਿਲਾਂ ਦਾ ਹੋ ਸਕਦਾ। ਇਸੇ ਕਰਕੇ ਜਿਹੜੀ ਡੈੱਡ ਬੋਡੀ ਦੇ ਵਿੱਚੋਂ ਅੰਦਰੋਂ ਸਮੈਲ ਆ ਰਹੀ ਸੀ, ਆਸੇ-ਪਾਸੇ ਜਿਹੜੀ ਸਮੈਲ ਫੈਲ ਗਈ, ਤਾਂ ਉਸ ਤੋਂ ਬਾਅਦ ਹੀ ਜਿਹੜਾ ਸੰਸਥਾ ਵਾਲਿਆਂ ਨੂੰ, ਸਹਾਰਾ ਜਨ ਸੇਵਾ ਵਾਲਿਆਂ ਨੂੰ ਮੁਹੱਲੇ ਵਾਲਿਆਂ ਨੇ ਕਿਸੇ ਨੇ ਫੋਨ ਕੀਤਾ ਤੇ ਫਿਰ ਮੌਕੇ ਤੇ ਇਹ ਸਹਾਰਾ ਜਨ ਸੇਵਾ ਤੇ ਪੁਲਿਸ ਪਾਰਟੀ ਜਿਹੜੀ ਹੈਗੀ ਆ ਪਹੁੰਚੀ, ਜਿਹੜੀ ਇਸ ਵਕਤ ਅੰਦਰ ਹੈ ਤੇ ਜਾਂਚ ਚੱਲ ਰਹੀ ਹੈ। ਲਾਸ਼ ਜਿਹੜੀ ਹੈ, ਡੈੱਡ ਬੋਡੀਜ਼ ਹੈ, ਉਹ ਬਾਹਰ ਕੱਢਣਗੇ, ਸਾਰਾ ਕੁਝ ਆਸੇ-ਪਾਸੇ ਜਿਹੜੀ ਹੈਗੀ ਹੈ ਦੇਖ ਕੇ ਜਾਂਚ ਕਰਨ ਤੋਂ ਬਾਅਦ ਹੀ ਲਿਆ ਜਾਊਗਾ। ਪੋਸਟਮਾਰਟਮ 'ਚ ਵੀ ਹੋ ਸਕਦਾ ਕੁਝ ਖੁਲਾਸਾ ਹੋ ਸਕੇ। ਤਾਂ ਕੋਈ ਅਪਡੇਟ ਹੋਈ ਤਾਂ ਜ਼ਰੂਰ ਦੇਵਾਂਗੇ। ਤਾਂ ਫਿਲਹਾਲ ਇਹ ਪੁਲਿਸ ਪਾਰਟੀ ਹੈਗੀ ਹੈ।
ਪੰਜਾਬ ਦੇ ਵਿੱਚ ਇੱਕ ਘਰ ਹੈਗਾ ਜਿੱਥੇ ਦੋ ਡੈੱਡ ਬੋਡੀਜ਼ ਪਈਆਂ ਨੇ। ਤਾਂ ਇਨਫੋਰਮੇਸ਼ਨ ਮਿਲਦੀ, ਅਸੀਂ ਜਦੋਂ ਮੌਕਾ ਤੇ ਪਹੁੰਚੇ ਤਾਂ ਅਸੀਂ ਇੱਥੇ ਘਰੇ ਆ ਕੇ ਦੇਖਿਆ ਤਾਂ ਇੱਕ ਬੋਡੀ ਡੈੱਡ ਬੋਡੀ ਹੈ ਜੋ ਬੈੱਡ ਤੇ ਪਈ ਹੈਗੀ ਹੈ ਤੇ ਇੱਕ ਬੋਡੀ ਪਿੱਛੇ ਹੈਂਗ ਹੋਇਆ ਹੈ, ਜਾਂ ਜੋ ਜਾਪਦਾ ਇੱਦਾਂ ਹੈ ਵੀ ਜਿੱਦਾਂ ਕਿ ਸੁਸਾਈਡ ਕੀਤਾ ਹੋਇਆ ਹੈ। ਤਾਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਅਸੀਂ ਅਜੇ ਕਰ ਰਹੇ ਹਾਂ। ਸਾਡੀ ਫੋਰੈਂਸਿਕ ਟੀਮ ਹੈ ਜਿਹੜੀ ਉਹ ਮੌਕੇ ਤੇ ਆ ਗਈ ਹੈ ਜੀ। ਫੋਰੈਂਸਿਕ ਐਨਾਲਿਸਿਸ, ਕ੍ਰਾਈਮ ਸੀਨ ਨੂੰ ਪ੍ਰੋਟੈਕਟ ਕਰ ਲਿਆ ਹੈਗਾ, ਤਾਂ ਫੋਰੈਂਸਿਕ ਜਾਂਚ ਚੱਲ ਰਹੀ ਹੈ ਟੀਮ ਦੀ। ਤੇ ਇਸ ਤੋਂ ਬਾਅਦ ਅਸੀਂ ਦੋਨੋਂ ਜਿਹੜੀਆਂ ਬੋਡੀਜ਼ ਹੈਗੀਆਂ ਸਿਵਲ ਹਸਪੀਟਲ ਵਿਖੇ ਲੈ ਕੇ ਜਾਵਾਂਗੇ, ਜਿੱਥੇ ਪੋਸਟਮਾਰਟਮ ਵੀ ਹੋਊਗਾ ਤੇ ਕਾਜ਼ ਆਫ ਡੈਥ ਕਲੀਅਰ ਕਰਾਂਗੇ। ਫਿਰ ਬਾਅਦ ਚੋਂ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ
ਕੌਣ ਕੌਣ ਘਰ 'ਚ ਮੌਜੂਦ ਸੀ ਤੇ ਕੀ ਰਿਸ਼ਤਾ ਕੀ ਇਹਨਾਂ ਦੇ?
ਦੇਖੋ, ਜੋ ਸਾਨੂੰ ਮੌਕੇ ਤੋਂ ਆਸ-ਪਾਸ ਜੋ ਗਵਾਂਢੀ ਹੈਗੇ ਉਹਨਾਂ ਤੋਂ ਪਤਾ ਲੱਗਿਆ ਹੈਗਾ, ਇਹਦੇ ਦੋ ਬ੍ਰਦਰ ਸੀਗੇ ਜੀ, ਉਹੀ ਰਹਿੰਦੇ ਸੀਗੇ। ਵੱਡਾ ਬ੍ਰਦਰ ਸੀਗਾ ਉਹਦੀ ਉਮਰ ਕਰੀਬ 40 ਸਾਲ ਹੈ ਤੇ ਛੋਟੇ ਦੀ 35 ਸਾਲ ਹੈ। ਤੇ ਜਿਹੜਾ ਵੱਡਾ ਬ੍ਰਦਰ ਹੈ ਉਹ ਇੱਥੇ ਇੰਪਰੂਵਮੈਂਟ ਟਰਸਟ ਵਿਖੇ ਅਕਾਊਂਟੈਂਟ, ਬਤੌਰ ਅਕਾਊਂਟੈਂਟ ਦੀ ਜੌਬ ਕਰਦਾ ਸੀਗਾ। ਤੇ ਜਦ ਆਫਿਸ ਵਾਲੇ ਉਹਨਾਂ ਨੂੰ, ਉਹਨਾਂ ਦੇ ਆਫਿਸ ਸਟਾਫ ਵੀ ਇੱਥੇ ਆਇਆ ਹੋਇਆ ਹੈਗਾ ਜੀ ਮੌਕੇ ਤੇ, ਤਾਂ ਆਫਿਸ ਵਾਲੇ ਉਹਨਾਂ ਨੂੰ ਇੱਕ ਦੋ ਦਿਨਾਂ ਤੋਂ ਕੰਟੈਕਟ ਕਰ ਰਹੇ ਸੀ। ਅੱਜ ਵੀ ਵਰਕਿੰਗ ਡੇ ਵਾਲੇ ਦਿਨ ਵੀ ਕੰਟੈਕਟ ਕੀਤਾ ਤਾਂ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਤੇ ਮਿਲ ਨਹੀਂ ਰਿਹਾ ਸੀ। ਤਾਂ ਆਫਿਸ ਸਟਾਫ ਜਦੋਂ ਮੌਕੇ ਤੇ ਦੇਖਣ ਆਇਆ ਤਾਂ ਉਹਨਾਂ ਨੇ ਜਦੋਂ ਗੇਟ ਖੋਲ੍ਹਿਆ ਤਾਂ ਉਹਨਾਂ ਨੂੰ ਅੱਗੇ ਬੋਡੀਜ਼ ਪਈ ਦੇਖੀਆਂ ਤੇ ਕਾਫੀ ਸਮੈਲ ਸੀ, ਤਾਂ ਉਹਨਾਂ ਨੇ ਇਨਫੋਰਮ ਕੀਤਾ। ਤਾਂ ਹੁਣ ਅਸੀਂ ਅੱਗੇ ਆਪਦੀ ਕਾਰਵਾਈ ਲੈ ਕੇ ਜੋ ਪ੍ਰੀਲਿਮਿਨਰੀ ਗਵਾਂਢੀਆਂ ਤੋਂ ਜਾਂ ਆਫਿਸ ਸਟਾਫ ਤੋਂ ਇਹ ਪਤਾ ਲੱਗਿਆ ਹੈਗਾ ਕਿ ਜਿਹੜਾ ਛੋਟਾ ਬ੍ਰਦਰ ਆ ਉਹ ਤਾਂ ਅਨਮੈਰਿਡ ਹੈ ਜੀ।
ਇਹ ਮੈਰਿਡ ਹੈ ਜਾਂ ਅਨਮੈਰਿਡ ਸੀ?
ਜੋ ਵੱਡਾ ਬ੍ਰਦਰ ਹੈਗਾ ਉਹਦਾ ਮੈਰਿਜ ਹੋਈ ਸੀ, ਬਟ ਉਹਦਾ ਕੋਈ ਡਿਸਪਿਊਟ ਚੱਲ ਰਿਹਾ। ਹੁਣ ਇਹ ਨਹੀਂ ਇਸ ਸਮੇਂ ਕਲੀਅਰ ਹੈਗਾ ਵੀ ਉਹ ਡਿਵੋਰਸਡ ਹੈ ਜਾਂ ਨਹੀਂ ਹੈ, ਬਟ ਡਿਸਪਿਊਟ ਜੋ ਗਵਾਂਢੀ ਦੱਸ ਰਹੇ।
ਨਾਮ ਕੀ ਹੈ ਦੋਨਾਂ ਦੇ?
ਇੱਕ ਦਾ ਅਜੇ ਹੈਗਾ ਜੀ, ਇੱਕ ਦਾ ਰਮਨ ਹੈਗਾ ਜੀ, ਦੋਨੋਂ।
ਸਰ, ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਲਾਸ਼ਾਂ?
ਇਹ ਐਗਜ਼ੈਕਟ ਤਾਂ ਦੇਖੋ ਫੋਰੈਂਸਿਕ ਜਾਂ ਮੈਡੀਕਲ ਰਿਪੋਰਟ ਤੋਂ ਹੀ ਕਲੀਅਰ ਹੋਊਗਾ, ਬਟ ਜਿੱਦਾਂ ਦੇ ਹਾਲਾਤ ਹੈਗੇ ਆ ਜਾਂ ਗੁਆਂਢੀ ਜੋ ਦੱਸ ਰਹੇ ਨੇ, 2 ਕੁ ਦਿਨ ਤਾਂ ਹੋ ਹੀ ਗਏ ਨੇ ਕਿ ਕਹਿ ਰਹੇ ਨੇ ਵੀ ਅਸੀਂ 2 ਦਿਨ ਹੋ ਗਏ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਦੇਖਿਆ ਜੀ, ਤਾਂ ਆਪਾਂ ਐਟਲੀਸਟ ਕਹਿ ਸਕਦੇ ਹਾਂ ਵੀ ਦੋ
ਤੇ ਦੋਨੋਂ ਸੁਸਾਈਡ ਹੈ ਕਿ ਇੱਕ ਨੇ ਮਰਡਰ ਕਰਕੇ ਜਾਂ ਕੁਝ ਪਹਿਲਾਂ, ਕਿਉਂਕਿ
ਤਾਂ ਡੀਐਸਪੀ ਸਰਬਜੀਤ ਸਿੰਘ ਹੈਗੇ ਆ ਮੌਕੇ ਤੇ, ਪੁਲਿਸ ਪਾਰਟੀ ਦੀ ਅਗਵਾਈ ਇਸ ਟਾਈਮ ਕਰ ਰਹੇ ਆ। ਤੇ ਉਹਨਾਂ ਨੇ ਦੱਸਿਆ ਕਿ ਸ਼ੁਰੂਆਤੀ ਇਹ ਪਤਾ ਲੱਗਿਆ ਜਾਂਚ ਤੋਂ ਕਿ ਜਿਹੜੀਆਂ ਬੋਡੀਜ਼ ਹੈਗੀਆਂ ਉਹ 2 ਤੋਂ 3 ਦਿਨ, 2 ਤੋਂ 3 ਦਿਨ ਜਿਹੜੇ ਪੁਰਾਣੀਆਂ ਲੱਗ ਰਹੀਆਂ ਨੇ।
ਆਫਿਸ ਸਟਾਫ ਨੇ ਜਦੋਂ ਇਹ ਦੇਖਿਆ ਕਿ 2-3 ਦਿਨ ਤੋਂ ਜਿਹੜੇ ਹੈਗਾ ਇਹ ਰਮਨ ਹੈਗੇ ਜਿਹੜਾ ਇਹਨਾਂ ਦੇ ਵਿੱਚੋਂ ਦੋਨੋਂ ਜਿਹੜੇ ਮ੍ਰਿਤਕ ਨੇਗੇ, ਇਹਨਾਂ ਜਿਹੜਾ ਰਮਨ ਹੈ ਨਗਰ ਸੁਧਾਰ ਟਰਸਟ ਦੇ ਵਿੱਚ ਜਿਹੜਾ ਇਹ ਕਿ ਜੌਬ ਸੀ, ਅਕਾਊਂਟੈਂਟ ਦੇ ਤੌਰ ਤੇ ਤੈਨਾਤ ਸੀ। ਉਹਦੇ ਬਾਰੇ ਜਦੋਂ ਇੱਥੇ ਦੇਖਣ ਆਏ ਕਿ ਘਰੇ 2-3 ਦਿਨ ਤੋਂ ਕੰਮ ਤੇ ਨਹੀਂ ਆ ਰਿਹਾ, ਤੇ ਉਹ ਸਟਾਫ ਦੇ ਜਿਹੜੇ ਅੰਦਰ ਜਿਹੜੇ ਮੈਂਬਰ ਨਾਲ ਦੇ ਕੁਲੀਗ ਸੀਗੇ ਅੰਦਰ, ਉਹ ਦੇਖਣ ਗਏ, ਅੰਦਰੋਂ ਸਮੈਲ ਆ ਰਹੀ ਸੀ ਤੇ ਨਾਲ ਹੀ ਜਿਹੜੀ ਅੰਦਰ ਜਾ ਕੇ ਦੇਖਿਆ ਕਿ ਡੈੱਡ ਬੋਡੀਜ਼ ਪਈ ਸੀ। ਉਸ ਤੋਂ ਬਾਅਦ ਇਹਨਾਂ ਨੇ ਸੂਚਿਤ ਕੀਤਾ ਪੁਲਿਸ ਨੂੰ ਤੇ ਸਹਾਰਾ ਜਨ ਸੇਵਾ ਨੂੰ, ਜਿਸ ਤੋਂ ਬਾਅਦ ਇਹ ਪੁਲਿਸ ਪਾਰਟੀ ਦੇ ਸਹਾਰਾ ਜਨ ਸੇਵਾ ਇੱਥੇ ਪਹੁੰਚੇ ਆ। ਤਾਂ ਇਸ ਹਾਲਾਤ 'ਚ ਇੱਕ ਦੇ ਫਾਹਾ ਲੈ ਰੱਖਿਆ ਸੀ ਇੱਕ ਰੱਸੀ ਨਾਲ ਤੇ ਇੱਕ ਨੀਚੇ ਅਜੇ ਸੀ ਜਿਹੜਾ ਦੂਜਾ ਭਰਾ ਇਹਦਾ, ਉਹ ਨੀਚੇ ਬੈੱਡ ਤੇ ਲੇਟਿਆ ਹੋਇਆ ਸੀਗਾ। ਇਸ ਹਾਲਾਤ 'ਚ ਮਿਲੀਆਂ ਤੇ ਜੇ ਹਾਲਾਤ ਹੈਗੇ ਆ ਡੈੱਡ ਬੋਡੀਜ਼ ਦੇ, ਉਸ ਤੋਂ ਪਤਾ ਲੱਗ ਰਿਹਾ ਕਿ 2-3 ਦਿਨ ਪੁਰਾਣੀਆਂ। ਬਾਕੀ ਜਿਹੜੀ ਹੈ ਇਹਨਾਂ ਦੇ ਸਫਾਈ ਕਰਨ ਆਉਂਦੀ ਸੀ ਕੰਮ ਵਾਲੀ ਸੀ ਜਿਹੜੀ, ਉਹਨਾਂ ਨੇ ਦੱਸਿਆ ਕਿ ਸ਼ਨੀਵਾਰ ਤੋਂ ਬਾਅਦ ਇਹਨਾਂ ਲੌਕ ਨਹੀਂ ਖੁੱਲ੍ਹਾ। ਸ਼ਨੀਵਾਰ ਨੂੰ ਮੈਂ ਦੇਖਣ ਆਈ ਸੀ ਤੇ ਇਹਨਾਂ ਦੇ ਲੌਕ ਲੱਗਿਆ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਲੌਕ ਇਹ ਖੁੱਲ੍ਹਾ ਨਹੀਂ। ਤਾਂ ਅੱਜ ਜਿਹੜਾ ਇਹ ਭਾਣਾ ਵਰਤਿਆ, ਇਹ ਜਾਂਚ ਦਾ ਵਿਸ਼ਾ ਹੈ। ਪੁਲਿਸ ਫਿਲਹਾਲ ਜਾਂਚ ਕਰ ਰਹੀ ਹੈ, ਉਹ ਦੇਖ ਰਹੀ ਹੈ ਅੰਡਰ ਫੈਕਟ ਤੋਂ। ਬਾਕੀ ਫੋਰੈਂਸਿਕ ਟੀਮ ਵੀ ਆ ਰਹੀ ਹੈ, ਪੋਸਟਮਾਰਟਮ ਵੀ ਕੀਤਾ ਜਾਊਗਾ ਸਿਵਲ ਹਸਪਤਾਲ 'ਚ ਜਾ ਕੇ। ਇਸ ਤੋਂ ਬਾਅਦ ਹੀ ਕੁਝ ਖੁਲਾਸਾ ਹੋਣ ਦੇ ਚਾਂਸ ਹੈਗੇ ਆ ਕਿ ਕਿਸ ਤਰ੍ਹਾਂ ਇਹ ਜਿਹੜੀ ਹੈਗੀ ਡੈਥ ਹੋਈ ਹੈ, ਕਾਰਨ ਕੀ ਨੇ ਸਾਰੇ। ਬਾਕੀ ਪੁੱਛਗਿੱਛ ਵੀ ਕੀਤੀ ਜਾਊਗੀ, ਉਸ ਤੋਂ ਬਾਅਦ ਹੀ ਕੋਈ ਅਪਡੇਟ ਹੋਈ ਤਾਂ ਦਿਖਾਵਾਂਗੇ। ਜੁੜੇ ਸਾਡੇ ਚੈਨਲ Panj Pani TV ਦੇ ਨਾਲ। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ। ਚਲਿਏ।